ਤਬ ਹਰ ਆਪੈ ਆਪ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਗੁਰਗੱਦੀ ਤੇ ਸੁਭਾਏਮਾਨ ਪਾਤਸ਼ਾਹਾਂ ਦੇ ਪਾਤਸ਼ਾਹ, ਰਹਿਬਰਾਂ ਦੇ ਰਹਿਬਰ, ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਮੁਬਾਰਕ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਿਕਾਰਯੋਗ ਸਤ ਸੰਗੀ ਜਨੋ, ਬਾਲਾ ਪ੍ਰੀਤਮ ਅੱਠਵੇਂ ਗੁਰਦੇਵ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ, ਤਿਨਾਂ ਦਾ ਪ੍ਰਕਾਸ਼ ਪੁਰਬ ਆਪ ਸਮੂਹ ਸੰਗਤਾਂ ਪਿਛਲੇਰੇ 10 ਦਿਨਾਂ ਤੋਂ ਬੜੀ ਅਦਬ ਭਾਵਨਾ ਸਹਿਤ ਮਨਾ ਰਹੇ ਹੋ। ਸੋ ਆਪ ਅੱਜ ਵੀ ਸੰਗਤਾਂ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਜੀ ਬਖਸ਼ਿਸ਼ ਕਿਰਪਾ ਰਹਿਮਤ ਕਰਨ। ਆਓ ਇੱਕ ਵਾਰ ਗੁਰੂ ਪਾਤਸ਼ਾਹ ਜੀ ਤੋਂ ਅਸੀਸ ਲਈਏ। ਲਗਾਤਾਰ ਕਈ ਵਾਰੀ ਬੈਠਣ ਕਰਕੇ ਕਿਸੇ ਦੇ ਮਨ ਵਿੱਚ ਕਈ ਵਾਰੀ ਥਕਾਵਟ ਦਾ ਅਹਿਸਾਸ ਹੁੰਦਾ ਹੈ। ਸੋ ਇੱਕ ਵਾਰ ਅਦਬ ਸਹਿਤ ਸਾਵਧਾਨ ਇਕਾਗਰ ਚੀਤ ਹੋ ਕੇ ਫਤਿਹ ਦੀ ਸਾਂਝ ਪਾਈਏ। ਉੱਚੀ ਆਵਾਜ਼ ਵਿੱਚ ਫਤਿਹ ਦੀ ਸਾਂਝ ਪਾਇਓ ਤਾਂ ਜੋ ਥਕਾਵਟ ਸਰੀਰ ਵਿੱਚੋਂ ਨਿਕਲ ਜਾਵੇ। ਇੱਕ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਦਰਸ਼ਨ ਤੇ ਦੀਦਾਰ ਕੀਤਿਆਂ ਆਪਾਂ ਸੁਣਿਆ ਹੈ ਕਿ ਅੰਦਰ ਦੇ ਦੁੱਖ ਤੇ ਦਰਦ ਦੂਰ ਹੁੰਦੇ ਹਨ। ਇੱਕ ਵਾਰ ਸਾਰੀ ਸੰਗਤ ਆਖਿਓ, ਸ਼੍ਰੀ ਹਰਿ ਕ੍ਰਿਸ਼ਨ ਜਿਸ ਡਿਠੇ ਸਭ ਦੁੱਖ। ਮਹਿਸੂਸ ਕਰਿਓ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਸਾਡੇ ਵਿੱਚ ਨੇ, ਅਸੀਂ ਉਹਨਾਂ ਕੋਲ ਬੈਠੇ ਆ, ਉਹ ਸਾਡੇ ਕੋਲ ਬੈਠੇ। ਫਿਰ ਥਕਾਵਟ ਮਹਿਸੂਸ ਨਹੀਂ ਹੋਏਗੀ, ਫਿਰ ਅੰਦਰ ਦੁੱਖ ਮਹਿਸੂਸ ਨਹੀਂ ਹੋਏਗਾ। ਮਹਿਸੂਸ ਇਹ ਕਰਿਓ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਨਾਲ ਬੈਠੇ, ਕੋਲ ਬੈਠੇ, ਉਹਨਾਂ ਦੀ ਹਾਜ਼ਰੀ ਹਜ਼ੂਰੀ ਵਿੱਚ ਬੈਠੇ ਹਾਂ। ਬਚਨ ਆਇਆ ਇੱਕ ਬੜਾ ਪਿਆਰਾ ਬਾਣੀ ਦੇ ਵਿੱਚ, ਕਹਿੰਦੇ ਕੁਦਰਤ ਦੇ ਵਿੱਚ ਦੋ ਬੂਟੇ ਪੈਦਾ ਹੋਏ ਨੇ। ਇੱਕ ਬੂਟਾ ਬਹੁਤ ਉੱਚਾ ਹੈ, ਉਸ ਬੂਟੇ ਦੇ ਵਿੱਚ ਕੋਈ ਸੁਗੰਧੀ ਨਹੀਂ।
ਤੇ ਉਹ ਬੂਟੇ ਦੇ ਵਿੱਚ ਇੱਕ ਔਗਣ ਹੈ, ਉਹਦਾ ਬੂਟੇ ਦਾ ਨਾਮ ਹੈ ਬਾਂਸ, ਬਾਂਸ ਦਾ ਬੂਟਾ। ਸੰਖੇਪ ਜੇ ਬਚਨ ਰੱਖ ਕੇ ਤੇ ਆਪਾਂ ਖਿਮਾ ਮੰਗਣੀ ਹੈ, ਇਕਾਗਰਤਾ ਬਣਾਏ। ਜੰਗਲ ਦੇ ਵਿੱਚ ਬਾਂਸ ਦਾ ਬੂਟਾ ਹੁੰਦਾ ਬਹੁਤ ਵੱਡਾ ਹੈ, ਉੱਚਾ ਹੈ। ਜਦੋਂ ਹਵਾ ਆਉਂਦੀ ਹੈ, ਹਨੇਰੀ ਝੁੱਲਦੀ ਹੈ, ਬਾਂਸ ਦੇ ਬੂਟੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਛੂੰਹਦੇ ਨੇ, ਘਸਰਦੇ ਨੇ ਇੱਕ ਦੂਜੇ ਨਾਲ। ਜਦੋਂ ਘਸਰਦੇ ਨੇ ਤਾਂ ਉਹਨਾਂ ਦੇ ਵਿੱਚੋਂ ਅੱਗ ਨਿਕਲਦੀ ਹੈ। ਕਈ ਵਾਰੀ ਅੱਗ ਜੰਗਲਾਂ ਨੂੰ ਸਾੜ ਦਿੰਦੀ ਹੈ। ਵੱਡਾ ਹੈ, ਹੈ ਉੱਚਾ ਹੈ, ਪਰ ਉਹ ਉੱਚੇ ਹੋਣ ਦੇ ਬਾਵਜੂਦ ਵੀ ਸਭ ਨੂੰ ਸਾੜਨ ਦੀ ਤਾਕਤ ਰੱਖਣ ਵਾਲਾ ਹੈ, ਸਭ ਨੂੰ ਠੰਡਕ ਦੇਣ ਵਾਲਾ ਨਹੀਂ ਹੈ। ਸਤਿਕਾਰਯੋਗ ਮਹਾਂਪੁਰਸ਼ ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਬਾਂਸ ਬੁਡਾਈ ਬੂਡਿਆ, ਇਉ ਮਤ ਡੂਬੋ ਕੋਏ। ਜਿਹੜਾ ਬਾਂਸ ਦੇ ਬੂਟੇ ਕੋਲ ਟਿਕ ਗਿਆ, ਜਿਵੇਂ ਬਾਂਸ ਦੂਜਿਆਂ ਨੂੰ ਸਾੜ ਕੇ ਸਵਾਹ ਕਰ ਦਿੰਦਾ ਏ, ਇਦਾਂ ਕਦੇ ਵੀ ਨਾ ਹੋਇਓ ਕਿ ਅਸੀਂ ਬਹੁਤ ਵੱਡੇ ਵੀ ਹੋ ਜਾਏਂਗੇ, ਉੱਚੇ ਵੀ ਹੋ ਗਏ ਆ, ਪਰ ਅੰਦਰ ਗੁਣ ਕੋਈ ਨਾ ਹੋਵੇ। ਬੇਸ਼ੱਕ ਛੋਟੇ ਰਹੋ, ਬੇਸ਼ੱਕ ਨੀਵੇਂ ਰਹੋ, ਕਿਉਂਕਿ ਗੁਰਮਤਿ ਨੇ ਨੀਵੇਂ ਨੂੰ ਬੜੀ ਵੱਡੀ ਮਹੱਤਤਾ ਦਿੱਤੀ ਹੈ। ਬਾਣੀ ਦੇ ਬਚਨ ਬੜੇ ਪਿਆਰੇ ਆ ਨਾ ਜੀ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਇੱਕ ਬਚਨ ਆਪ ਜੀ ਹੋਰ ਪੜ੍ਹਦੇ ਹੋ, ਆਪਸ ਕਉ ਜੋ ਜਾਣੈ ਨੀਚਾ ਸੋ ਗਣੀਐ। ਕਹਿੰਦੇ ਇਸੇ ਤਰ੍ਹਾਂ ਬਾਂਸ ਦਾ ਬੂਟਾ ਹੁੰਦਾ ਤੇ ਉੱਚਾ ਏ, ਪਰ ਸਭ ਨੂੰ ਸਾੜ ਦਿੰਦਾ ਏ। ਦੂਜੇ ਪਾਸੇ ਬੂਟਾ ਉਹ ਹੈ ਜਿਹੜਾ ਆਕਾਰ ਵਿੱਚ ਛੋਟਾ ਹੈ, ਉਸ ਬੂਟੇ ਦਾ ਨਾਮ ਹੈ ਜੀ ਚੰਦਨ। ਉਸ ਦੇ ਪਰਥਾਏ ਬਾਣੀ ਦੇ ਵਿੱਚ ਬਚਨ ਆਇਆ, ਕਬੀਰ ਚੰਦਨ ਕਾ ਬਿਰਵਾ ਭਲਾ। ਹੈ ਛੋਟਾ ਪਰ ਹੈ ਚੰਗਾ ਹੈ। ਉਹਦਾ ਛੋਟਾ ਹੋਣਾ ਵੀ ਚੰਗਾ, ਬਾਂਸ ਦਾ ਵੱਡਾ ਹੋਣਾ ਵੀ ਚੰਗਾ ਨਹੀਂ ਹੈ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਹੋਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਬੇਸ਼ੱਕ ਉਮਰ ਦੇ ਵਿੱਚ ਛੋਟੇ ਨੇ, ਪਰ ਯਾਦ ਰੱਖਿਓ, ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਸਾਰੇ ਗੁਰੂ ਸਾਹਿਬਾਨਾਂ ਦੀ ਸਿਫਤ ਲਿਖੀ, ਸਾਰੇ ਗੁਰੂ ਸਾਹਿਬਾਨਾਂ ਦੀਆਂ ਵਡਿਆਈਆਂ ਲਿਖੀਆਂ। ਤੇ ਸਾਰੇ ਗੁਰੂ ਸਾਹਿਬਾਨਾਂ ਦੇ ਵਿੱਚੋਂ ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ ਵਡਿਆਈ ਲਿਖੀ ਉਹਨਾਂ ਨੇ, ਕਹਿੰਦੇ ਬੇਸ਼ੱਕ ਉਹ ਉਮਰ ਵਿੱਚ, ਕੱਦ ਕਾਠ ਵਿੱਚ ਛੋਟੇ ਨੇ, ਪਰ ਉਹਨਾਂ ਦੇ ਵਿੱਚ ਬਖਸ਼ਿਸ਼ਾਂ ਦਾ ਬਹੁਤ ਵੱਡਾ ਭੰਡਾਰ ਹੈ, ਉਹਨਾਂ ਦੇ ਵਿੱਚ ਬਜ਼ੁਰਗੀ ਦਾ ਬਹੁਤ ਵੱਡਾ ਭੰਡਾਰ ਹੈ। ਕਹਿੰਦੇ ਇੰਨਾ ਕੁ ਭੰਡਾਰ ਹੈ, ਲੈਣ ਵਾਲਿਆਂ ਦੀਆਂ ਝੋਲੀਆਂ ਤੇ ਭਰ ਜਾਂਦੀਆਂ ਨੇ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਭੰਡਾਰੇ ਦੇ ਵਿੱਚੋਂ ਕਦੇ ਰਹਿਮਤਾਂ ਖਤਮ ਹੁੰਦੀਆਂ ਹੀ ਨਹੀਂ।
ਇੰਨੀਆਂ ਕੁ ਵੱਡੀਆਂ ਵਡਿਆਈਆਂ ਨੇ, ਬਚਨ ਯਾਦ ਕਰਿਓ। ਕੋਸ਼ਿਸ਼ ਕਰ ਰਿਹਾ 4-5 ਦਿਨ ਤੋਂ ਲਗਾਤਾਰ ਹੁਕਮਨਾਮੇ ਦੇ ਰੂਪ ਵਿੱਚ। ਪਹਿਲਾਂ ਉਹ ਸ਼ਬਦ ਮੈਂ ਪੜ੍ਹ ਰਿਹਾ, ਗਾ ਰਿਹਾ, ਤਾਂ ਜੋ ਸੰਗਤ ਨੂੰ ਯਾਦ ਹੋ ਸਕੇ। ਹੁਣ ਸੁਣਿਓ ਉਸ ਸ਼ਬਦ ਦੇ ਅਰਥ ਜਿਹੜੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਕੀਤੇ ਨੇ। ਕਹਿਣ ਲੱਗੇ, ਗੁਰੂ ਹਰਿ ਕ੍ਰਿਸ਼ਨ ਆ ਹਮਾ ਫਜ਼ਲੋ ਜ਼ੂਦ, ਹਕਸ਼ ਅਜ ਹਮਾ ਖਾਸਗਾਂ ਬਰਸਤੂਦ। ਕਹਿੰਦੇ ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਉਮਰ ਵਿੱਚ ਬੇਸ਼ੱਕ ਛੋਟੇ ਹੋਣ, ਕੱਦ ਵਿੱਚ ਬੇਸ਼ੱਕ ਛੋਟੇ ਹੋਣ, ਕਹਿੰਦੇ ਜਦੋਂ ਉਹਨਾਂ ਦੇ ਕੋਲ ਬੈਠੇ ਭੰਡਾਰਿਆਂ ਨੂੰ ਤੱਕਿਆ, ਬਖਸ਼ਿਸ਼ਾਂ ਨੂੰ ਤੱਕਿਆ, ਰਹਿਮਤਾਂ ਨੂੰ ਤੱਕਿਆ, ਕਹਿੰਦੇ ਉਹਨਾਂ ਦੇ ਭੰਡਾਰੇ ਦੁਨੀਆ ਦੇ ਸਾਰੇ ਵੱਡੇ ਭੰਡਾਰਿਆਂ ਤੋਂ ਵੱਡੇ ਸਨ। ਤੇ ਅਕਾਲ ਪੁਰਖ ਪ੍ਰਮਾਤਮਾ ਨੇ ਆਪਣੇ ਖਾਸ ਪਿਆਰਿਆਂ ਦੀ ਕਤਾਰ ਵਿੱਚ ਸਿਖਰ ਤੇ ਸਭ ਤੋਂ ਪਹਿਲ ਦੇ ਆਧਾਰ ਤੇ ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੂੰ ਰੱਖਿਆ ਹੋਇਆ ਹੈ। ਗੁਰੂ ਹਰਿਕ੍ਰਿਸ਼ਨ ਆ ਹਮਾ ਫਜ਼ਲੋ ਜ਼ੂਦ, ਹਕਸ਼ ਅਜ ਹਮਾ ਖਾਸਗਾਂ ਬਰਸਤੂਤ, ਮਿਆਨ ਹੱਕ ਵਾ ਓ ਫਸਾਲ ਉਲ ਵਰਕ, ਵਜੂਦਸ਼ ਹਮਾ ਫਸਲੋ ਅਫਜ਼ਾਲ ਹੱਕ। ਅਕਾਲ ਪੁਰਖ ਪ੍ਰਮਾਤਮਾ ਜਦੋਂ ਵਡਿਆਈਆਂ ਵੰਡਣ ਤੇ ਆਉਂਦੇ ਨੇ, ਉਹ ਕਹਿੰਦੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਚਰਨੀਂ ਡਿੱਗ ਪਵੋ, ਜੋ ਮੰਗੋ ਕਿ ਬਿਨਾਂ ਮੰਗੇ ਤੋਂ ਵੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇਣ ਦੀ ਤਾਕਤ ਰੱਖਦੇ ਨੇ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਬੇਸ਼ੱਕ ਉਹਨਾਂ ਦਾ ਜੀਵਨ ਕਾਲ ਬੜਾ ਛੋਟਾ ਹੈ, ਬੇਸ਼ੱਕ ਉਹਨਾਂ ਦਾ ਉਮਰ ਦਾ ਜਿਹੜਾ ਜੋ ਫਾਸਲਾ ਬੜਾ ਛੋਟਾ ਹੈ, ਪਰ ਬੜੀਆਂ ਵੱਡੀਆਂ ਰਹਿਮਤਾਂ, ਬੜੇ ਵੱਡੇ ਸੁਨੇਹੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਕੇ ਗਏ। ਸੰਖੇਪ ਜੇ ਰੱਖ ਕੇ ਤੇ ਮੈਂ ਖਿਮਾ ਮੰਗਾਂ। ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਆਪਣੇ ਥੋੜੇ ਜਿਹੇ ਸਮੇਂ ਦੇ ਵਿੱਚ ਬੜੇ ਵੱਡੇ ਵੱਡੇ ਭਟਕੇ ਹੋਇਆਂ ਨੂੰ, ਅਪਰਾਧੀਆਂ ਨੂੰ, ਪਾਪੀਆਂ ਨੂੰ ਸਿੱਧੇ ਰਾਹ ਤੇ ਪਾਉਣ ਦੀ ਇੱਕ ਤਾਕਤ ਰੱਖੀ ਹੈ। ਪੜ੍ਹਨਾ ਮਾੜੀ ਗੱਲ ਨਹੀਂ, ਪਰ ਪੜ੍ਹ ਕੇ ਹੰਕਾਰ ਕਰਨਾ ਮਾੜੀ ਗੱਲ ਹੈ। ਪੜ੍ਹਿਆ ਹੋਣਾ ਗੁਨਾਹ ਨਹੀਂ ਹੈ, ਪਰ ਪੜ੍ਹ ਕੇ ਹੰਕਾਰ ਕਰਨਾ ਗੁਨਾਹ ਹੈ। ਇਸ ਗੱਲ ਦੀ ਸੁਨੇਹਾ ਦੇ ਦਿੱਤਾ ਜਦੋਂ ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੇ ਪੰਡਤ ਦਾ ਹੰਕਾਰ ਤੋੜ ਦਿੱਤਾ। ਜਸਵੰਤ ਰਾਏ ਸੰਗਤ ਵਿੱਚ ਆਇਆ, ਇੱਕ ਸੁਨੇਹਾ ਦੇ ਦਿੱਤਾ, ਜਸਵੰਤ ਰਾਏ, ਸੰਗਤ ਵਿੱਚ ਬੜੇ ਰੱਬ ਦੇ ਪਿਆਰੇ ਆਉਂਦੇ ਨੇ, ਤੂੰ ਇੱਕ ਭੈੜੀ ਸੋਚ ਲੈ ਕੇ ਗੁਰੂ ਕੀ ਹਜ਼ੂਰੀ ਤੇ ਸੰਗਤ ਵਿੱਚ ਆਇਆ ਕਿ ਕੋਈ ਨਾ ਕੋਈ ਸੰਗਤ ਵਿੱਚ ਆਇਆ ਤੇ ਮੈਂ ਕਿਸੇ ਦੀ ਜੇਬ ਕੱਟ ਲਵਾਂਗਾ। ਯਾਦ ਰੱਖੀਂ, ਜੇ ਤੂੰ ਇਹ ਇਰਾਦਾ ਲੈ ਕੇ ਆਇਆ ਕਿ ਮੈਂ ਜੇਬ ਕੱਟ ਲਵਾਂ ਤੇ ਬਾਅਦ ਵਿੱਚ ਬਦਨਾਮੀ ਮਿਲੇਗੀ, ਜੇਕਰ ਤੂੰ ਇਹ ਭਾਵਨਾ ਰੱਖ ਕੇ ਆਵੇਂ ਕਿ ਸੰਗਤ ਵਿੱਚ ਬੈਠ, ਗੁਰੂ ਕੇ ਪਿਆਰੇ ਕੋਲ ਬੈਠ, ਕੋਈ ਪਤਾ ਨਹੀਂ ਕਿਹੜਾ ਰੱਬੀ ਜੁੜੀ ਹੋਈ ਰੂਹ ਦੇ ਕੋਲ ਤੂੰ ਬੈਠ ਜਾਵੇਂ, ਤੇਰਾ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਵੇ। ਜਸਵੰਤ ਰਾਏ, ਆਪਣੇ ਅੰਦਰ ਦੀ ਚੋਰੀ ਛੱਡ ਤੇ ਗੁਰੂ ਨਾਨਕ ਦੇ ਨਾਮ ਦਾ ਸਿੱਖ ਬਣ ਜਾ। ਬਚਨ ਸਾਹਮਣੇ ਰੱਖਿਆ ਉਹਨਾਂ ਦੇ, ਚੋਰ ਕੀ ਹਾਮਾ ਭਰੇ ਨਾ ਕੋਇ, ਚੋਰ ਕੀਆ ਚੰਗਾ ਕਿਉਂ ਹੋਏ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਫਿਰ ਇੱਕ ਸੁਨੇਹਾ ਦਿੱਤਾ। ਉਹਨਾਂ ਦਿਨਾਂ ਦੇ ਵਿੱਚ ਇੱਕ ਰਾਜਾ ਰਾਮ ਰਾਏ, ਉਹਨਾਂ ਦਿਨਾਂ ਦੇ ਵਿੱਚ ਨਾ ਇੱਕ ਬੜੀ ਭੈੜੀ ਰੀਤ ਚੱਲ ਪਈ ਸੀ। ਜਿਨ੍ਹਾਂ ਘਰਾਂ ਦੇ ਵਿੱਚ, ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ੍ਰੀ, ਇੱਕ ਭੈੜੀ ਰੀਤ ਚੱਲ ਪਈ। ਜਦੋਂ ਕਿਤੇ ਘਰ ਵਿੱਚ ਧੀ ਹੋਣੀ ਨਾ, ਪੁੱਤਰ ਹੋਣਾ ਤੇ ਸਾਰਿਆਂ ਨੇ ਢੋਲ ਢਮੱਕੇ, ਖੁਸ਼ੀਆਂ, ਬੜੇ ਵੱਡੇ ਤਰ੍ਹਾਂ ਦੀਆਂ ਆਪਣੇ ਸ਼ਗਨ ਕਰਨੇ। ਪਰ ਜਦੋਂ ਘਰ ਵਿੱਚ ਕਿਤੇ ਧੀ ਹੋਣੀ ਤੇ ਉਹਨਾਂ ਧੀ ਵਾਲਿਆਂ ਨੇ ਪਤਾ ਕੀ ਕਰਨਾ? ਅਜੇ ਛੋਟੀ ਬੱਚੀ, ਅਜੇ ਦੁੱਧ ਵੀ ਨਹੀਂ ਚੁੰਘਣਾ ਸ਼ੁਰੂ ਕੀਤਾ ਸੀ ਬੱਚੀ ਨੇ, ਤੇ ਉਹਨੂੰ ਲੱਤਾਂ ਤੋਂ ਪੁੱਠਾ ਲਟਕਾ ਕੇ ਤੇ ਗਲੀਆਂ ਵਿੱਚ ਤੋਰਨਾ, ਉਹਨੂੰ ਲਟਕਾ ਲੈਣਾ ਬਾਂਹ ਦੇ ਨਾਲ। ਕਿਹੜਾ ਕੋਈ ਏਦਾਂ ਦਾ ਦਰਿੰਦਗੀ ਦਿਲ ਵਾਲਾ ਜਿਹੜਾ ਆਪਣੇ ਨਵ ਜਨਮੀ ਬੱਚੀ ਨੂੰ ਗਲੀਆਂ ਦੇ ਵਿੱਚ ਲੱਤਾਂ ਤੋਂ ਪੁੱਠਾ ਲਟਕਾ ਕੇ ਲਈ ਜਾਵੇ, ਲਟਕਾ ਕੇ ਏਦਾਂ ਲਈ ਜਾਣਾ ਤੇ ਲਟਕਾ ਕੇ ਜਾਂਦੇ ਜਾਂਦੇ ਇੱਕ ਸੁਨੇਹਾ ਦੇਣਾ ਸਾਰਿਆਂ ਨੂੰ, ਭਾਈ ਜੇ ਕਿਸੇ ਨੂੰ ਧੀ ਚਾਹੀਦੀ ਹੈ ਆ ਮੇਰੇ ਕੋਲੋਂ ਲੈ ਜਾਵੋ, ਨਹੀਂ ਤਾਂ ਮੈਂ ਥੋੜੇ ਸਮੇਂ ਬਾਅਦ ਇਹਨੂੰ ਮੈਂ ਘਾਤ ਕਰ ਦੇਣਾ ਹੈ। ਇਹ ਹਾਲਾਤ ਸਨ ਉਹਨਾਂ ਦਿਨਾਂ ਦੇ ਵਿੱਚ। ਰਾਜਾ ਰਾਮ ਰਾਏ ਦੇ ਘਰ ਵਿੱਚ ਧੀ ਹੋਈ ਤੇ ਉਹਨੇ ਇਹ ਸੋਚ ਰੱਖੀ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਉਸ ਵੇਲੇ ਝਾੜਿਆ, ਕਹਿੰਦੇ ਔਰਤ ਅਕਾਲ ਪੁਰਖ ਪ੍ਰਮਾਤਮਾ ਦੀ ਬੜੀ ਵੱਡੀ ਦਾਤ ਹੈ। ਇੱਕ ਔਰਤ ਦਾ ਜੀਵਨ ਵਿੱਚ ਹੋਣਾ ਬੜੇ ਵੱਡੇ ਰਿਸ਼ਤਿਆਂ ਨੂੰ ਜਨਮ ਦੇ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਸੱਜਣਾ ਯਾਦ ਰੱਖੀਂ, ਔਰਤ ਘਰ ਵਿੱਚ ਹੋਵੇਗੀ ਤੇ ਘਰ ਘਰ ਲੱਗਦਾ, ਨਹੀਂ ਤੇ ਇੱਟਾਂ ਦਾ ਹੀ ਇਹ ਢਾਂਚਾ ਹੈ, ਹੋਰ ਕੁਝ ਨਹੀਂ ਹੈ। ਇਹ ਘਰ ਵਿੱਚ ਜਦੋਂ ਕਿਤੇ ਔਰਤ ਚੱਲ ਵਸੇ ਨਾ, ਬੰਦਾ ਭਾਲਦਾ ਕਿ ਮੈਂ ਦੂਜਾ ਵਿਆਹ ਕਰ ਲਵਾਂ, ਕਿਉਂ? ਮੇਰਾ ਘਰ ਵਸ ਜਾਵੇ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ, ਭੰਡੋ ਚੱਲੇ ਰਾਹ, ਭੰਡ ਮੂਆ, ਭੰਡ ਮੂਆ, ਭੰਡ ਭਾਲੀਐ, ਭੰਡ ਹੋਵੈ ਬੰਧਾਨ। ਤੇ ਨਾਲ ਇਹ ਕਹਿ ਦਿੱਤਾ, ਸੋ ਕਿਉ ਮੰਦਾ ਆਖੀਐ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਕਿਹਾ ਕਿ ਜਿਹੜਾ ਇਦਾਂ ਦੀ ਸੋਚ ਰੱਖਦਾ, ਕੁੜੀ ਮਾਰ ਦੇ ਨਾਲ ਕਦੇ ਵੀ ਨਹੀਂ ਵਰਤਣਾ। ਸਾਡੀ ਸਿੱਖ ਰਹਿਤ ਮਰਿਆਦਾ ਹੈ ਜੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਗੂ ਹੋਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੱਡੇ ਪੱਧਰ ਤੇ ਛਾਪ ਕੇ ਵੰਡੀ ਜਾਂਦੀ ਹੈ। ਉਹਨਾਂ ਦੇ ਵਿੱਚ ਇੱਕ ਗੱਲ ਇਹ ਵੀ ਗੱਲ ਲਿਖੀ ਹੈ, ਕਿਸੇ ਕੁੜੀ ਮਾਰ ਨਾਲ, ਨੜੀ ਮਾਰ ਨਾਲ ਵਰਤਣਾ ਨਹੀਂ ਹੈ। ਕਿ ਜਿਹੜਾ ਘਰ ਦੇ ਵਿੱਚ ਇਦਾਂ ਦੀ ਸੋਚ ਰੱਖਦਾ ਹੈ, ਉਹਦੇ ਨੇੜੇ ਤੱਕ ਨਹੀਂ ਬਹਿਣਾ। ਸੋ ਇਸ ਕਰਕੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਬੜੇ ਵੱਡੇ ਸੁਨੇਹੇ ਸੀ ਕਿ ਜੂਆਬਾਜ਼ੀ ਨਹੀਂ ਕਰਨੀ। ਕਈ ਵਾਰੀ ਆਪਾਂ ਨਾ ਘਰਾਂ ਦੇ ਵਿੱਚ ਨਿੱਕੇ ਨਿੱਕੇ ਜਾਨਵਰ ਪਸ਼ੂ ਰੱਖ ਲੈਂਦੇ ਆ ਕੈਦ ਕਰਕੇ ਪਿੰਜਰਿਆਂ ਦੇ ਵਿੱਚ। ਇਸ ਦਾ ਸੁਨੇਹਾ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਵੱਡੇ ਪੱਧਰ ਤੇ ਪ੍ਰਚਾਰਿਆ।
ਕਹਿ ਦਿੱਤਾ ਸੀ ਉਹਨਾਂ ਨੇ ਕਿ ਜਾਨਵਰ ਖੁੱਲ੍ਹਾ ਆਜ਼ਾਦ ਹੀ ਚੰਗਾ ਲੱਗਦਾ ਹੈ, ਕੁਦਰਤ ਨੇ ਸਭ ਨੂੰ ਆਜ਼ਾਦੀ ਦਿੱਤੀ ਹੈ। ਬੰਦਿਆ, ਤੈਨੂੰ ਕੈਦ ਵਿੱਚ ਪਾ ਦਿੱਤਾ ਜਾਵੇ। ਜਦੋਂ ਬੰਦਾ ਜੇਲ੍ਹ 'ਚ ਬੰਦ ਹੁੰਦਾ ਹੈ ਨਾ ਜੀ, ਜ਼ਮਾਨਤਾਂ ਕਰਾਉਣ ਵਾਸਤੇ ਭੱਜਾ ਫਿਰਦਾ, ਪ੍ਰਬੰਧ ਕਰਦਾ ਹੈ, ਕੋਈ ਨਾ ਕੋਈ ਬੰਦਾ ਲੱਭਦਾ ਹੈ, ਮੇਰਾ ਛੁਟਕਾਰਾ ਹੋ ਜਾਵੇ। ਉਹ ਬੰਦਿਆ, ਆ ਕੁਦਰਤ ਨੇ ਪਸ਼ੂ ਪੰਛੀ ਕਈ ਐਸੇ ਜੀਵ ਨੇ ਜਿਹੜੇ ਕੁਦਰਤ ਨੇ ਖੁੱਲ੍ਹੇ ਆਜ਼ਾਦ ਛੱਡੇ ਨੇ, ਆਜ਼ਾਦ ਬੜੇ ਸੋਹਣੇ ਤੇ ਚੰਗੇ ਲੱਗਦੇ ਨੇ। ਬੰਦਿਆ, ਜਦੋਂ ਤੂੰ ਕੈਦ ਕਰ ਦਿੰਦਾ ਉਹਨਾਂ ਨੂੰ, ਤੇ ਸੱਚ ਜਾਣੀਂ ਤੂੰ ਆਪਣੀ ਕੈਦ ਦੇ ਵੀ ਰਾਹ ਖੋਲ੍ਹ ਲੈਂਦਾ ਹੈ। ਕੁਦਰਤ ਦੇ ਵਿੱਚ ਸਾਰੇ ਜੀਵਾਂ ਨੂੰ ਆਜ਼ਾਦੀ ਨਾਲ ਜਿਊਣ ਦਾ ਹੱਕ ਹੈ। ਸੋ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਇਹ ਸੁਨੇਹੇ ਦਿੱਤੇ ਨੇ ਕਿ ਕਦੇ ਵੀ ਇਹ ਖਿਆਲ ਨਾ ਮਨ ਵਿੱਚ ਰੱਖਿਓ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ, ਉਹਨਾਂ ਨੇ ਆਪ ਖੁਦ ਉਹਨਾਂ ਦੇ ਦਵਾਖਾਨੇ ਦੇ ਵਿੱਚ ਬੜੇ ਵੱਡੇ ਵੱਡੇ ਤਰ੍ਹਾਂ ਦੀਆਂ ਇਲਾਜ ਦੇ ਪ੍ਰਬੰਧ, ਦਵਾਈਆਂ, ਬੜੇ ਤਰ੍ਹਾਂ ਦੇ ਲੌਂਗ ਹਰੜ ਹੁੰਦੇ ਸਨ, ਜਿਨ੍ਹਾਂ ਦਾ ਇਲਾਜ ਵੱਡੇ ਪੱਧਰ ਤੇ ਕੀਤਾ ਜਾਂਦਾ ਸੀ। ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਹੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਚੱਲੇ ਤੇ ਦਿੱਲੀ ਦੀ ਧਰਤੀ ਤੇ ਉਹਨਾਂ ਨੇ ਆਪਣੇ ਹੱਥੀਂ ਇਲਾਜ ਕੀਤੇ ਨੇ। ਬੇਸ਼ੱਕ ਉਹਨਾਂ ਨੇ ਸਾਰੇ ਲੋਕਾਂ ਦੇ, ਪਬਲਿਕ ਦੇ ਦੁੱਖ ਆਪਣੇ ਉੱਤੇ ਲੈ ਲਏ, ਪਰ ਉਹਨਾਂ ਨੇ ਸਾਰੀ ਮਨੁੱਖਤਾ ਦੇ ਦੁੱਖ ਹਰ ਲਏ। ਉਹਨਾਂ ਦੇ ਅੰਦਰ ਉਹਨਾਂ ਨੇ ਸਭ ਦੇ ਕੋਹੜ ਦੂਰ ਕਰ ਦਿੱਤੇ, ਉਹਨਾਂ ਨੇ ਸਭ ਦੇ ਰੋਗ ਦੂਰ ਕਰ ਦਿੱਤੇ। ਜਦੋਂ ਦਰਦ ਹੁੰਦਾ ਹੋਵੇ, ਜਦੋਂ ਦੁੱਖ ਮਹਿਸੂਸ ਹੁੰਦਾ ਹੋਵੇ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਕੋਲ ਮਹਿਸੂਸ ਕਰਕੇ, ਆਪਣੇ ਕੋਲ ਬੈਠਾ ਜਾਣ ਕੇ ਕਿ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਮੇਰੇ ਕੋਲ ਨੇ, ਮੇਰੀ ਕੰਡ ਦੇ ਉੱਤੇ ਥਾਪੜਾ ਦੇ ਰਹੇ ਨੇ, ਤੇ ਮੈਨੂੰ ਜਦੋਂ ਥਾਪੜਾ ਦੇ ਰਹੇ ਹੋਣ, ਮਹਿਸੂਸ ਕਰਿਓ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਮੇਰੇ ਕੋਲ ਨੇ। ਉਦੋਂ ਇੱਕ ਵਾਰ ਕਹਿ ਦਿਓ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਬਾਰੇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ। ਮਹਿਸੂਸ ਨਾਲ ਇਹ ਵੀ ਕਰਿਓ ਕਿ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਸਾਡੇ ਸਿਰ ਦੇ ਉੱਤੇ ਹੱਥ ਫੇਰ ਦਿੱਤਾ, ਸਾਡੀ ਕੰਡ ਦੇ ਉੱਤੇ ਹੱਥ ਫੇਰ ਦਿੱਤਾ, ਅੰਦਰ ਦਾ ਦੁੱਖ ਆਪਣੇ ਆਪ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ। ਬੜੇ ਲੰਬੇਰੇ ਸਮੇਂ ਤੋਂ ਆਪ ਜੀ ਬੈਠੇ ਹੋਏ ਹੋ, ਪਿਛਲੇ 10 ਦਿਨਾਂ ਤੋਂ ਆਪ ਜੀ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਘਰ ਦੇ ਬੇਅੰਤ ਪ੍ਰਚਾਰਕਾਂ ਵੱਲੋਂ, ਰਾਗੀ ਜਥਿਆਂ ਵੱਲੋਂ, ਢਾਡੀ ਜਥਿਆਂ ਵੱਲੋਂ ਗੁਰੂ ਪਾਤਸ਼ਾਹ ਜੀ ਦੀ ਸਿਫਤ ਸਲਾਹ ਦੇ ਵਿੱਚ ਬਚਨ ਗਾਇਨ ਕੀਤੇ ਨੇ। ਆਪ ਸੰਗਤਾਂ ਨੇ ਬੜੀ ਅਦਬ ਸਹਿਤ ਬੈਠ ਕੇ ਸਰਵਣ ਕੀਤੇ ਹਨ। ਦੀਵਾਨ ਦੀ ਸਮਾਪਤੀ ਹੈ। ਸਤਿਗੁਰੂ ਜੀ ਕਿਰਪਾ ਕਰਨ। ਮਤ ਮਹਿਸੂਸ ਕਰਿਆ ਕਰੋ ਕਿ ਸਮਾਂ ਅੱਗੇ ਹੋ ਗਿਆ, ਲੰਬਾ ਹੋ ਗਿਆ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਬੈਠਾ ਮਹਿਸੂਸ ਕਰਿਆ ਕਰੋ। ਇਹ ਚੀਜ਼ਾਂ ਸਿਰਫ ਹਾਸੇ ਮਜ਼ਾਕ ਵਾਲੀਆਂ ਹੀ ਨਹੀਂ ਹੁੰਦੀਆਂ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਅੰਦਰੋਂ ਮਹਿਸੂਸ ਕਰੋ, ਜਿਹਦੀ ਹਜ਼ੂਰੀ 'ਚ ਬੈਠੇ ਜੇ।
ਜਿਹਦੇ ਕੋਲ ਬੈਠੇ ਜੇ, ਜਿਹਦੇ ਨੇੜੇ ਹੋ ਕੇ ਬੈਠੇ ਜੇ, ਜਿਹਦੀ ਯਾਦ ਵਿੱਚ ਬੈਠੇ ਜੇ। ਆ ਲੰਗਰ ਤਿਆਰ ਹੋ ਰਿਹਾ ਨੇ, ਇਸ ਬੇਫਿਕਰੀ ਦੇ ਵਿੱਚ ਲੰਗਰ ਤਿਆਰ ਹੋ ਰਿਹਾ ਕਿ ਘਰ ਦੇ ਵਿੱਚ ਜਾ ਕੇ ਸਾਨੂੰ ਇਹ ਫਿਕਰ ਨਾ ਰਹੇ ਕਿ ਘਰੇ ਜਾ ਕੇ ਪ੍ਰਸ਼ਾਦਾ ਛਕਾਉਣਾ। ਬੇਫਿਕਰੀ ਨਾਲ ਬੈਠੋ। ਤੁਹਾਡੇ ਪ੍ਰਸ਼ਾਦੇ ਵਾਸਤੇ ਪ੍ਰਬੰਧ ਕੀਤੇ ਗਏ, ਤੁਹਾਡੇ ਜੋੜਿਆਂ ਦੇ ਪ੍ਰਬੰਧ ਕੀਤੇ ਗਏ, ਸਭ ਤਰ੍ਹਾਂ ਦਾ ਪ੍ਰਬੰਧ ਹੈ ਕਿ ਤਾਂ ਜੋ ਤੁਸੀਂ ਬੇਫਿਕਰੀ ਨਾਲ ਬੈਠੋ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਆਪ ਸੰਗਤਾਂ ਦਾ ਕੋਟ ਕੋਟ ਧੰਨਵਾਦ। ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ।